ਏਸ ਆ ਗਿਆ D I ਚਾਰ ਸੌ ਪੰਜਾਹ ਦਾ, ਚਾਰ ਸਿਲੰਡਰ ਬਈ, ਪੰਜਾਹ ਐਚ ਪੀ ਚ ਆ ਗਿਆ।
ਡਿਮਾਂਡ ਦੋ ਪਚੱਤਰ।
ਦੋ ਲੱਖ ਪਚੱਤਰ ਹਜ਼ਾਰ ਦਾ ਡਿਮਾਂਡ ਹੈ ਜੀ।
ਢਾਈ ਲੱਖ ਦਾ ਦੇ ਦਾਂਗੇ ਤੇ।
ਢਾਈ ਲੱਖ ਚ ਬਈ ਤੁਹਾਨੂੰ ਇਸ ਟਰੈਕਟਰ ਚਾਰ ਸਿਲੰਡਰ ਵਾਲਾ ਮਿਲ ਜੂ। ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਵਾਲਾ ਟਰੈਕਟਰ ਆ ਜੀ।
ਸੋਲਾਂ ਮਾਡਲ ਹੈ, ਟੌਪ ਮਾਡਲ ਹੈ।
ਠੀਕ ਹੈ ਜੀ।
ਡਿਮਾਂਡ ਇਹਦੀ ਪੰਜ ਲੱਖ ਪੰਦਰਾਂ ਹਜ਼ਾਰ ਹੈ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਕਿੰਨੇ ਕੁ ਤੱਕ ਬਣ ਜੂ ਜੀ ਇਹ?
ਦੇ ਦਾਂ ਚਾਰ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਮੈਸੀ ਆ ਗਿਆ ਮਹਾਮਾਹਣ।
ਮੈਸੀ ਛੇ ਮਾਡਲ ਹੈ, ਪੰਜਾਬ ਨੰਬਰ ਹੈ।
ਬਵੰਜਾ ਪੰਤਾਲੀ, ਕਿੰਨੇ ਕੁ ਤੱਕ ਬਣ ਜੂ ਇਹ ਜੀ?
ਦੇ ਦਾਂਗੇ ਸਵਾ ਦੋ ਦਾ।
ਸਵਾ ਦੋ ਦਾ ਇਹ ਬਣ ਜੂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ Talwandi Sabo Tractor Mandi ਤੇ ਬਾਈ ਫੌਜੀ ਨਾਲ ਕਰਦੇ ਆਂ ਗੱਲਬਾਤ, ਕਿੰਨੇ ਟਰੈਕਟਰ ਆ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਠੀਕ ਹੈ ਬਾਈ, ਵਧੀਆ।
ਠੀਕ ਹੈ ਜੀ, ਕੰਮ ਕਾਰ ਵਧੀਆ ਬਾਈ?
ਵਧੀਆ ਬਾਈ, ਵਧੀਆ।
ਠੀਕ ਹੈ, ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ ਕੋਲੇ?
ਆਪਣੇ ਕੋਲ ਹੈਗੇ ਦਸ ਟਰੈਕਟਰ ਅੱਜ।
ਠੀਕ ਆ ਜੀ, ਤੇ ਡਾਊਨ ਮਾਡਲ ਵੀ ਆ, ਅਪ ਮਾਡਲ ਵੀ ਆ, ਮਿਕਸ ਵੈਰਾਈਟੀ ਆ।
ਮਿਕਸ ਹੈ ਸਾਰੇ।
ਹਰਿਆਣਾ ਨੰਬਰ ਹੀ ਹੁੰਦੇ ਆ ਕਿ ਪੰਜਾਬ ਵੀ ਆ?
ਹਰਿਆਣਾ ਨੰਬਰ ਆ ਸਾਰੇ, ਪੰਜਾਬ।
ਸਾਰੀ ਹਰਿਆਣਾ ਨੰਬਰ।
ਪੰਜਾਬ ਇੱਕ ਨੰਬਰ ਇੱਕੋ ਹੀ ਹੈ, ਮੈਸੀ ਆ ਉਹ ਪੰਜਾਬ।
ਠੀਕ ਆ ਜੀ, ਟਾਮਾ ਟੱਲਾ ਪੰਜਾਬ ਨੰਬਰ ਆ। ਟਰੈਕਟਰ ਬਾਰੇ ਕਰਦੇ ਆ ਗੱਲਬਾਤ। ਸੋਨਾਲੀਕਾ ਆ ਗਿਆ ਜੀ D I ਸੱਤ ਸੌ ਪੰਜਾਹ ਦਾ, R X ਆ ਗਿਆ। ਕਿੰਨੇ ਮਾਡਲ ਆ ਜੀ ਇਹ?
ਸੋਲਾਂ ਮ- ਆਪਣਾ ਇਹ ਹੈਗਾ ਤੇਰਾਂ ਮਾਡਲ।
ਤੇਰਾਂ ਮਾਡਲ, ਪਚਵੰਜਾ ਐਚ ਪੀ ਚ ਆ ਗਿਆ, ਹਰਿਆਣਾ ਨੰਬਰ। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਅੱਧੇ ਕਾ ਬਾਈ।
ਅੱਧੇ ਕ ਟਾਇਰ ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, ਸਾਈਡ ਗੇਅਰ ਦੇ ਵਿੱਚ ਆ ਗਿਆ।
ਹਾਂ।
ਠੀਕ ਹੈ ਜੀ, ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਵਧੀਆ ਵਧੀਆ ਇੰਜਨ ਗੇਅਰ ਦਾ।
ਕਾਗਜ਼ਾਂ ਪੱਤਰਾਂ ਦੀ?
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਐ, ਐਨਓਸੀ ਮਿਲ ਜੂਗੀ।
ਠੀਕ ਹੈ ਜੀ।
ਹਾਂ।
ਡਿਮਾਂਡ ਇਹਦੀ?
ਡਿਮਾਂਡ ਤਾਂ ਇਹਦੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਹੈ।
ਹਾਂਜੀ, ਕਿੰਨੇ ਕੁ ਤੱਕ ਬਣ ਜੂ ਜੀ?
ਤਿੰਨ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ, ਅੱਗੇ ਜੀ?
ਅੱਗੇ ਆ ਗਿਆ ਏਸੀ।
ਏਸ ਆ ਗਿਆ D I ਚਾਰ ਸੌ ਪੰਜਾਹ ਦਾ, ਚਾਰ ਸਿਲੰਡਰ ਬਈ, ਪੰਜਾਹ ਐਚ ਪੀ ਚ ਆ ਗਿਆ।
ਅੱਧੇ ਕੁ ਟਾਇਰ ਹੈ।
ਠੀਕ ਹੈ ਜੀ, ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ, ਤੇਰਾਂ ਮਾਡਲ ਹੈ, ਐਨਓਸੀ ਮਿਲ ਜੂਗੀ।
ਠੀਕ ਹੈ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਟਰੈਕਟਰ ਇਹ।
ਪਾਵਰ ਸਟੀਅਰਿੰਗ ਪਾਵਰ ਸਟੀਅਰਿੰਗ ਹੈ।
ਅੱਠ ਪਚਵੰਜਾ ਜਿੰਨੀ ਜਾਨ ਲਾਉਂਦਾ ਇਹ, ਚਾਰ ਸਿਲੰਡਰ ਚ ਆ ਜਾਂਦਾ।
ਚਾਰ ਸਿਲੰਡਰ ਚ ਆ ਗਿਆ।
ਪਾਵਰ ਸਟੀਅਰਿੰਗ।
ਤੇਲ ਬ੍ਰੇਕਾਂ, ਟੌਪ ਮਾਡਲ ਹੈ।
ਠੀਕ ਹੈ ਜੀ, ਫੁੱਲ ਟੌਪ।
ਡਬਲ ਕਲੱਚ ਹੈ।
ਠੀਕ ਆ, ਡਬਲ ਕਲੱਚ ਆ ਗਿਆ ਬਈ ਇਹ। ਤੇਰਾਂ ਮਾਡਲ ਆ, ਡਿਮਾਂਡ ਜੀ ਇਹਦੀ?
ਡਿਮਾਂਡ ਦੋ ਪਚੱਤਰ।
ਦੋ ਲੱਖ ਪਚੱਤਰ ਹਜ਼ਾਰ ਦਾ ਡਿਮਾਂਡ ਹੈ ਜੀ।
ਢਾਈ ਲੱਖ ਦਾ ਦੇ ਦਾਂਗੇ ਤੇ।
ਢਾਈ ਲੱਖ ਚ ਬਈ ਤੁਹਾਨੂੰ ਇਸ ਟਰੈਕਟਰ ਚਾਰ ਸਿਲੰਡਰ ਵਾਲਾ ਮਿਲ ਜੂ। ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਦਾ।
ਗਿਆਰਾਂ ਮਾਡਲ ਹੈ ਬਾਈ।
ਗਿਆਰਾਂ model, power steering, Haryana number, H R ਚੌਵੀ ਸਰਸੇ ਦਾ ਨੰਬਰ ਜੀ।
ਸਰਸੇ ਦਾ ਜੀ।
ਪਾਵਰ ਸਟੀਅਰਿੰਗ, ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਸੱਠ ਕੁ ਪੈਸੇ ਟਾਇਰ ਹੈ ਬਾਈ।
ਸੱਠ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਤੇਰਾਂ ਮਾਡਲ ਹੈ।
ਠੀਕ ਹੈ, ਗਿਆਰਾਂ ਜੀ।
ਹਾਂ ਸੌਰੀ, ਗਿਆਰਾਂ ਗਿਆਰਾਂ ਮਾਡਲ ਹੈ, ਐਨਓਸੀ ਮਿਲ ਜੂਗੀ।
ਠੀਕ ਆ ਜੀ।
ਰੇਟ ਹੈ ਤਿੰਨ ਲੱਖ ਤੇ ਪੈਂਹਠ ਹਜ਼ਾਰ।
ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਹਾਂ, ਤਿੰਨ ਲੱਖ ਤੇ ਚਾਲੀ ਹਜ਼ਾਰ ਰੇਟ ਦੇ ਦਾਂਗੇ।
ਤਿੰਨ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਬਣ ਜੂ ਜੀ। ਅੱਗੇ ਜੀ?
ਅੱਗੇ ਆ ਗਿਆ ਅੱਠ ਸੌ ਪਚਵੰਜਾ।
ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਵਾਲਾ ਟਰੈਕਟਰ ਆ ਜੀ।
ਸੋਲਾਂ ਮਾਡਲ ਹੈ, ਟੌਪ ਮਾਡਲ ਹੈ।
ਠੀਕ ਹੈ ਜੀ, ਸੋਲਾਂ ਮਾਡਲ ਹੈ ਜੀ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ, ਫੁੱਲ ਟੌਪ model ਆ।
ਨਵੇਂ ਟਾਇਰ ਹੈ।
ਬਾਈਕ ਵਾਲੇ ਬਿਲਕੁਲ ਨਵੇਂ ਟਾਇਰ ਆ, ਜੇਕੇ ਦੇ ਚੌਦਾਂ।
ਚੌਦਾਂ ਵਾਲੇ।
ਫਰੰਟ ਵਾਲੇ ਪੋਲੋ ਦੇ ਆ ਗਏ ਜੀ।
ਅੱਧੇ ਕੁ, ਹਾਂ, ਅੱਧੇ ਕੁ ਟਾਇਰ ਹੈ।
ਅੱਧੇ ਕ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਡਬਲ ਡਿਸਟ੍ਰੀਬਿਊਟਰ ਵਾਲਾ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਐਨਓਸੀ ਮਿਲ ਜੂਗੀ।
ਠੀਕ ਆ ਜੀ।
ਹਾਂ, ਚੰਗਾ ਟਰੈਕਟਰ ਹੈ।
ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ ਪੰਜ ਲੱਖ ਪੰਦਰਾਂ ਹਜ਼ਾਰ ਹੈ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਕਿੰਨੇ ਕੁ ਤੱਕ ਬਣ ਜੂ ਜੀ ਇਹ?
ਦੇ ਦਾਂ ਚਾਰ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦਾ ਇਹ ਟਰੈਕਟਰ ਬਣ ਜੂ ਜੀ। ਅੱਗੇ ਬਈ?
ਅੱਗੇ ਆ ਗਿਆ ਆਪਣੇ ਕੋਲ ਸੱਠ ਫਾਰਮ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ।
ਦੋ ਹਜ਼ਾਰ ਤਿੰਨ ਮਾਡਲ ਆ।
ਤਿੰਨ ਮਾਡਲ ਆ, ਹਰਿਆਣਾ ਹੀ ਨੰਬਰ ਆ।
ਅਹ ਨੱਬੇ ਪੈਸੇ ਟਾਇਰ ਹੈ।
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਬਈ।
ਚੰਗਾ ਟਰੈਕਟਰ ਆ, ਸਾਰਾ ਓਰੀਜਨਲ।
ਠੀਕ ਆ ਜੀ।
ਹਾਂ।
ਮਰਾੜ ਮਰੂਟ ਤਾਂ ਨਾਲ ਦੀ ਹੋਣਗੇ ਬਈ?
ਸਾਰਾ ਕੁਝ ਨਾਲ ਦਾ, ਮਰਾੜ ਮੂਡ ਸਭ ਵਧੀਆ ਨਾਲ ਦੇ ਹੈ।
ਠੀਕ ਆ, ਤਿੰਨ ਮਾਡਲ ਆ। ਡਿਮਾਂਡ ਬਈ?
ਡਿਮਾਂਡ ਦੋ ਪੈਂਤੀ।
ਦੋ ਪੈਂਤੀ ਡਿਮਾਂਡ ਆ। ਕਿੰਨੇ ਕੁ ਤੱਕ ਹੋ ਜੂ ਇਹ ਜੀ?
ਦੇ ਦਾਂਗੇ ਦੋ ਵੀਹ ਦਾ।
ਦੋ ਵੀਹ ਚ ਬਈ ਤੁਹਾਨੂੰ ਮਿਲ ਜੂ ਫਾਰਮ ਟਰੈਕ ਸੱਠ ਵਾਲਾ। ਅੱਠ ਪਚਵੰਜਾ ਆ ਗਿਆ, reverse P T O, full top model ਆ। ਫਾਈਬਰ ਵਾਲੀ ਹੁੱਡ ਲੱਗੀ ਆ।
ਤੇਰਾਂ ਮਾਡਲ ਹੈ ਵੀ। ਡੈਕ ਡੁੱਕ ਲੱਗਿਆ।
ਨਾਲ ਹੀ ਮਿਲੂ ਡੈਕ ਡੁੱਕ ਵੀ?
ਸਾਰਾ ਕੁਝ ਨਾਲ ਹੀ, ਟਾਇਰ ਨਵੇਂ ਆ ਇਹਦੇ ਵੀ।
ਠੀਕ ਆ ਜੀ, ਨਵੇਂ ਟਾਇਰ ਪਏ ਆ ਬਈ।
ਹਰਿਆਣਾ ਨੰਬਰ ਹੈ ਵੀ।
ਹਰਿਆਣਾ ਨੰਬਰ ਆ, ਫੁੱਲ ਟੌਪ ਮਾਡਲ ਆ, ਘੋੜਾ ਬੰਪਰ ਲੱਗਿਆ ਪਿਆ।
ਚਾਰ ਲੱਖ ਤੇ ਸੱਠ ਹਜ਼ਾਰ ਰੇਟ ਹੈ ਇਹਦਾ।
ਚਾਰ ਸੱਠ ਜੀ?
ਚਾਰ ਸੱਠ।
ਚਾਰ ਸੱਠ ਡਿਮਾਂਡ ਆ।
ਤੇ ਚਾਰ ਚਾਲੀ ਦਾ ਦੇ ਦਾਂਗੇ।
ਚਾਰ ਚਾਲੀ ਦਾ ਇਹ ਮਿਲ ਜੂ ਜੀ। ਅੱਗੇ ਇਸ ਆ ਗਿਆ ਜੀ।
ਅੱਗੇ ਆ ਗਿਆ ਏਐਸ ਫੇਰ ਆ ਗਿਆ।
D I ਚਾਰ ਸੌ ਪੰਜਾਹ ਦਾ ਇਹ।
ਇਹ ਚੌਦਾਂ ਮਾਡਲ ਆ ਜੀ।
ਇਹ ਚੌਦਾਂ ਮਾਡਲ ਆ, ਚਾਰ ਸਿਲੰਡਰ ਹੀ ਇਹ ਆ, ਪੰਜਾਹ ਐਚ ਪੀ ਚ ਆ ਜਾਂਦਾ।
ਹਾਂ ਹਾਂ
ਹਰਿਆਣਾ ਨੰਬਰ ਆ। ਇਹ ਟਰੈਕਟਰ ਆਪਾਂ ਕਹਿ ਦਈਏ ਘੱਟ ਤੇਲ ਖਰਚੇ ਵਾਲਾ, ਸਸਤਾ ਟਰੈਕਟਰ, ਵੱਧ ਕੰਮ ਵਾਲਾ ਟਰੈਕਟਰ ਆ ਜਾਂਦਾ ਹੈ।
ਹਾਂ ਹਾਂ ਇਹ ਵੀ ਹਾਂ, ਇਹ ਡਬਲ ਡਬਲ ਕਲੱਚ ਹੈ।
ਪਾਵਰ ਸਟੀਅਰਿੰਗ ਹੈ ਵੀ। ਹਾਂਜੀ।
ਹਾਂ, ਪਾਵਰ ਸਟੀਅਰਿੰਗ ਹੈ।
ਡਬਲ ਕਲੱਚ, ਪਾਵਰ ਸਟੀਅਰਿੰਗ, ਚੌਦਾਂ ਮਾਡਲ।
ਚੌਦਾਂ ਮਾਡਲ ਹੈ ਤੇ ਟਰੈਕਟਰ ਆਪਾਂ ਦੇ ਦਾਂਗੇ ਦੋ ਪੈਂਹਠ ਰੇਟ ਆ ਤੇ ਦੋ ਚਾਲੀ ਦਾ ਦੇ ਦਾਂਗੇ।
ਦੋ ਪੈਂਹਠ ਡਿਮਾਂਡ ਜੀ। ਠੀਕ ਆ ਜੀ, ਦੋ ਲੱਖ ਚਾਲੀ ਹਜ਼ਾਰ ਚ ਬਈ ਤੁਹਾਨੂੰ ਇਸ ਟਰੈਕਟਰ ਮਿਲ ਜੂ। ਸਾਹਮਣੇ ਮੈਸੀ ਆ ਗਿਆ ਮਹਾਮਾਨ।
ਮੈਸੀ ਛੇ ਮਾਡਲ ਆ, ਪੰਜਾਬ ਨੰਬਰ ਹੈ।
ਬਵੰਜਾ ਪੰਤਾਲੀ ਡੀ ਏ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਚ ਆ ਗਿਆ ਜੀ ਇਹ।
ਹਾਂ, ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ, ਟਾਇਰ ਦੇ ਨੱਬੇ ਪੈਸੇ ਹੈਗੇ ਨੇ।
ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ।
ਹਾਂ।
ਕਿੰਨੇ ਕੁ ਤੱਕ ਬਣ ਜੂ ਇਹ ਜੀ?
ਦੇ ਦਾਂਗੇ ਸਵਾ ਦੋ ਦਾ।
ਸਵਾ ਦੋ ਦਾ ਇਹ ਬਣ ਜੂ। ਅੱਗੇ ਬਈ?
ਅੱਗੇ ਆ ਗਿਆ ਪੈਂਤੀ।
ਪੈਂਤੀ ਵਾਲਾ ਸੋਨਾਲੀਕਾ ਆ ਗਿਆ ਜੀ ਅੱਗੇ।
ਵੀਹ ਮਾਡਲ ਆ।
ਵੀਹ ਮਾਡਲ, ਉਨਤਾਲੀ H P, side gear, power steering.
ਉਨਤਾਲੀ ਐਚਪੀ ਚ, Power steering, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। ਠੀਕ ਆ ਜੀ, ਫੁੱਲ ਟੌਪ ਆ।
ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਰਹੂ ਬਈ?
ਟਾਇਰ ਨਾਲ ਦੇ ਆ ਬਾਈ ਇਹਦੇ, ਸੱਤਰ ਪਝੱਤਰ ਪਝੱਤਰ ਪੈਸੇ ਟਾਇਰ ਹੈਗੇ ਆ।
ਨਾਲ ਦੇ ਟਾਇਰ ਆ। ਠੀਕ ਆ ਬਈ ਜੀ।
ਹੂੰ।
ਇਹ ਆ ਗਿਆ ਜੀ ਵੀਹ ਮਾਡਲ, ਡਿਮਾਂਡ ਚਾਰ ਪਚੱਤਰ ਆ।
ਵੀਹ ਮਾਡਲ
ਕਿੰਨੇ ਕੁ ਤੱਕ ਬਣ ਜੂ ਜੀ ਇਹ?
ਦੇ ਦਾਂਗੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਪੰਤਾਲੀ ਦਾ ਬਣ ਜੂ ਜੀ।
ਚਾਰ ਲੱਖ। ਹਾਂ ਹਾਂ।
ਅਸੀਂ
ਇੱਕ ਰਹਿ ਗਿਆ, ਉਹਦੀ ਬਣਾਈ ਲੈ ਯਾਰ।
ਠੀਕ ਆ, ਕਿਹੜਾ ਜੀ? ਸੋਨਾਲੀਕਾ।
ਸੋਨਾਲੀਕਾ ਪੰਜਾਹ।
ਸੋਨਾਲੀਕਾ D I ਸੱਤ ਸੌ ਪੰਜਾਹ ਵਾਲਾ ਆ ਗਿਆ ਜੀ। ਇਹ ਵੀ ਹਰਿਆਣਾ ਨੰਬਰ ਆ ਬਈ?
ਇਹ ਇਹ ਵੀ ਹਰਿਆਣਾ ਨੰਬਰ ਹੈ।
ਸਿੰਪਲ ਸਟੀਅਰਿੰਗ ਜੀ।
ਸਿੰਪਲ ਸਟੀਅਰਿੰਗ ਹੈ, ਮਾਡਲ ਪੰਜ ਹੈ।
ਹਾਂਜੀ।
ਟਾਇਰ ਦੇਖ ਲੈ, ਸੱਤਰ ਪਝੱਤਰ ਪੈਸੇ ਟਾਇਰ ਨੇ।
ਠੀਕ ਆ ਜੀ, ਪਲੇਟਫਾਰਮ ਇਹਦੇ ਦੂਜਾ ਲੱਗਿਆ ਹੋਇਆ ਖੁੱਲਾ ਡੁੱਲਾ।
ਇਹ ਇਹਦੇ ਦੂਜਾ ਇਹ ਇਹ ਪਲੇਟਫਾਰਮ 'ਚ ਹੀ ਆਏ ਨੇ ਇਹ। ਉੱਚੇ ਪੈਡਲ ਵਾਲਾ ਓਰੀਜਨਲ ਓਰੀਜਨਲ ਹੀ ਹੈ।
ਠੀਕ ਆ, ਇਹ ਰੀਜਨਲ ਹੀ ਆ ਬਈ ਇਹ? ਠੀਕ ਆ, ਪੰਦਰਾਂ ਦੇ ਬਾਈਕ ਵਾਲੇ ਟਾਇਰ ਆ।
ਪੰਦਰਾਂ ਵਾਲੇ ਟਾਇਰ ਆ।
ਇਹ ਟਾਇਰ ਬਹੁਤ ਘੱਟ ਟਰੈਕਟਰਾਂ ਦੇ ਹੁੰਦੇ ਆ ਪੰਦਰਾਂ ਵਾਲੇ।
ਹਾਂ, ਪੰਦਰਾਂ ਵਾਲੇ ਆ।
ਇਹਦੇ ਪੰਦਰਾਂ ਵਾਲੇ ਟਾਇਰ ਆ, ਸਾਈਡ ਗੇਅਰ ਆ, ਠੀਕ ਆ ਬਾਈ ਜੀ।
ਇੰਜਨ ਗੇਅਰ ਦਾ ਵਧੀਆ ਟਰੈਕਟਰ।
ਠੀਕ ਆ ਜੀ। ਡਿਮਾਂਡ ਦੀ ਕੀ ਰਹੂ ਜੀ?
ਇਹਦੀ ਪੰਤਾਲੀ ਹੈ।
ਦੋ ਪੰਤਾਲੀ ਡਿਮਾਂਡ ਆ, ਪੰਦਰਾਂ ਮਾਡਲ?
ਹਾਂ, ਨਾ, ਪੰਜ ਪੰਜ।
ਪੰਜ ਪੰਜ ਮਾਡਲ ਆ।
ਮਾਡਲ ਹੈ।
ਠੀਕ ਆ ਬਾਈ ਜੀ। ਇਹ ਕਿੰਨੇ ਕੁ ਦਾ ਬਣ ਜੂ ਜੀ ਇਹ?
ਇਹ ਦੇ ਦਾਂਗੇ ਦੋ ਲੱਖ ਪੱਚੀ ਹਜ਼ਾਰ ਦਾ।
ਦੋ ਲੱਖ ਪੱਚੀ ਹਜ਼ਾਰ ਦਾ ਬਈ ਆਹ ਟਰੈਕਟਰ ਤੁਹਾਨੂੰ ਬਣ ਜੂਗਾ। ਤੇ ਆਪਣਾ ਨੰਬਰ ਜੀ?
ਨੰਬਰ ਛਿਆਨਵੇਂ ਛੇ ਚਾਰ ਜ਼ੀਰੋ ਨੌਂ ਨੌਂ ਜ਼ੀਰੋ ਜ਼ੀਰੋ ਇੱਕ।
ਠੀਕ ਆ ਜੀ। ਤੇ ਸਾਰੇ ਟਰੈਕਟਰ ਬਈ ਹਰਿਆਣਾ ਨੰਬਰ ਆ, ਐਨਓਸੀ ਵਗੈਰਾ ਮਿਲ ਜੂ? ਕਾਗਜ਼ਾਂ ਪੱਤਰਾਂ ਦੀ ਗਾਰੰਟੀ?
ਹਾਂ ਬਾਈ। ਜਿਵੇਂ ਆ ਪੰਜ ਮਾਡਲ ਹੈ, ਇਹਦੀ ਨਹੀਂ ਮਿਲਦੀ ਐਨਓਸੀ।
ਠੀਕ ਆ ਜੀ। ਆਹ
ਜਿਵੇਂ ਉਹ ਤਿੰਨ ਮਾਡਲ ਆ, ਉਹਦੀ ਨਹੀਂ ਮਿਲਦੀ। ਜਿਹੜਾ ਉੱਚਾ ਮਾਡਲ ਹੈ, ਦਸ ਦਸ ਗਿਆਰਾਂ ਗਿਆਰਾਂ ਮਾਡਲ ਤੋਂ ਉੱਤੇ, ਗਿਆਰਾਂ ਮਾਡਲ ਤੋਂ ਤੇ ਉੱਤੇ ਜਿਹੜਾ ਗਿਆਰਾਂ ਮਾਡਲ ਦੀ ਮਿਲ ਜੂ, ਦਸ ਮਾਡਲ ਦੀ ਮਿਲ ਜਾਂਦੀ ਹੈ।
ਬਾਰਾਂ ਦੇ ਉੱਤੇ ਠੀਕ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੈ ਕੰਟੈਕਟ ਕਰ ਲਿਓ। ਪੁਰਾਣਾ ਟਰੈਕਟਰ ਕੱਟਿਆ ਜਾਊਗਾ ਨਾ?
ਪੁਰਾਣਾ ਟਰੈਕਟਰ ਕੱਟ ਲਾਂਗੇ ਵਿੱਚ ਆ ਬਈ।
ਠੀਕ ਆ ਜੀ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।